ਆਹ ਦੇਖੋ ਇੱਧਰ, ਮੈਂ ਆਹ ਫੋਨ ਲਿਆ ਵਾ ਆਈਫੋਨ 16, ਤੇ ਇਹਦੇ ਵਾਸਤੇ ਜਦੋਂ ਮੈਨੂੰ ਇਹਨਾਂ ਨੇ ਇੰਨੀ ਵੱਡੀ ਲਾਈਨ ਲਾਤੀ ਨਾ, ਮੈਂ ਬਹੁਤ ਹੈਰਾਨ ਹੋਈ ਤੇ ਬੜੀ ਖੁਸ਼ ਹੋਈ। ਕਹਿੰਦੇ ਆ ਸਾਰਾ ਕੁਝ ਤੁਹਾਨੂੰ ਫ੍ਰੀ ਆ ਮੈਡਮ ਨਾਲ। ਤਾਂ ਮੈਂ ਕਿਹਾ ਇਦੋਂ ਫਿਰ ਕੀ ਆ, ਅੰਨ੍ਹਾ ਕੀ ਭਾਲੇ ਦੋ ਦੋ ਅੱਖਾਂ।
ਮੈਮ, ਤੁਸੀਂ ਐਡੀ ਦੂਰੋਂ ਦੀ ਇੱਥੇ ਸਿਰਫ Cover ਲੈਣ ਆਏ, ਕੀ ਉੱਥੇ Cover ਨਹੀਂ ਮਿਲਦੇ ਸੀ ਮੈਮ?
ਨਹੀਂ, ਮਹਿੰਗੇ ਬਹੁਤ ਮਿਲਦੇ ਆ।
ਤੇ ਇੱਥੇ ਕੀ ਮਤਲਬ ਕਿ ਆਪਾਂ ਨੂੰ ਬਹੁਤ ਘੱਟ ਰੇਟ ਹੈ? ਬਹੁਤ ਫਰਕ ਹੈ ਮੈਮ।
ਹਾਂਜੀ।
ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਨਾਨਕਸਰ ਤੋਂ ਮੈਮ ਸਪੈਸ਼ਲੀ Cover ਲੈਣ ਆਏ ਆ। ਨਾਰਮਲੀ ਬੰਦਾ ਆਨਲਾਈਨ ਮੰਗਾ ਲੈਂਦਾ, ਇੰਨਾ ਕਿਹੜਾ ਸਸਤਾ ਮਿਲਦਾ।
ਜਿਹਦਾ ਵੀ ਉਹ ਲੱਕੀ ਡਰਾ ਨਿਕਲਦਾ ਹੈ, ਉਹਨੂੰ ਆਈਫੋਨ 16 ਸਾਡੇ ਸਟੋਰ ਵੱਲੋਂ ਇੱਕ ਗਿਫਟ ਦਿੱਤਾ ਜਾਏਗਾ।
ਸੋ ਕੀ ਹਾਲ ਚਾਲ ਹੈ ਦੋਸਤੋ, ਤੁਹਾਡਾ ਸਵਾਗਤ ਕਰਦੇ ਆਪਣੇ YouTube channel Sacher Anmol ਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ, ਠਾਕੁਰ Mobiles. ਅੱਜ ਤੁਹਾਡਾ ਭਰਾ ਤੁਹਾਨੂੰ ਠਾਕੁਰ Mobiles, ਜੋ ਕਿ ਲੁਧਿਆਣੇ ਦੇ GHUMAR mandi ਦੇ ਵਿੱਚ ਮੌਜੂਦ ਹੈ, ਉੱਥੇ ਲੈ ਕੇ ਆਇਆ ਵਾ। ਇਹ ਸ਼ਾਪ ਇੱਕ ਐਸੀ ਸ਼ਾਪ ਹੈ, ਮੋਬਾਈਲ ਸ਼ਾਪ ਹੈ, ਇੱਥੇ ਐਸੀਆਂ ਐਸੀਆਂ ਆਫਰਾਂ ਲੱਗਦੀਆਂ ਨੇ ਜਿਹੜੀਆਂ ਤੁਸੀਂ ਨਾਰਮਲੀ ਕਦੀ ਵੀ ਦੇਖੀਆਂ ਨਹੀਂ ਹੋਣਗੀਆਂ। ਲੋਕੀ ਮੋਬਾਈਲਾਂ ਦੇ ਨਾਲ ਦਿੰਦੇ ਆ ਸਕੀਮਾਂ, ਕੋਈ ਪ੍ਰੈਸ ਕੱਢ ਦਿੰਦਾ, ਕੋਈ ਕੁਛ ਕੱਢ ਦਿੰਦਾ, ਬਟ ਇਹ ਐਸੇ ਬੰਦੇ ਨੇ ਜਿਨ੍ਹਾਂ ਦੇ ਕੋਲ ਜੋ ਕਿ ਆਪਾਂ ਯੂਜ਼ ਕਰ ਸਕਦੇ ਆਈਟਮਾਂ, ਉਹ ਚੀਜ਼ਾਂ ਜੋ ਕਿ ਸਕੀਮ ਦੇ ਵਿੱਚ ਸਾਨੂੰ ਦਿੰਦੇ ਨੇ ਨਾਲ, ਜਿਵੇਂ ਕਿ ਹੋ ਗਿਆ Charger ਵਗੈਰਾ ਹੋ ਗਏ, ਮੈਮੋਰਲ ਵਗੈਰਾ ਹੋ ਗਏ, ਆਪਣੇ ਜਿਹੜੇ ਉੱਪਰ ਪ੍ਰੋਟੈਕਟਰ ਗਾਰਡ ਵਗੈਰਾ, ਇਹੋ ਜਿਹੀਆਂ ਚੀਜ਼ਾਂ ਦਿੰਦੇ ਨੇ। ਚਲੋ ਆਪਾਂ ਟਾਈਮ ਨੂੰ ਖਰਾਬ ਨਹੀਂ ਕਰਦੇ, ਚੱਲਦੇ ਹਾਂ ਅੰਦਰ। ਕੀ ਹਾਲ ਚਾਲ ਭਾਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ। ਸੋ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਪ੍ਰਤੀਕ ਭਾਜੀ ਉਹਨਾਂ ਦੀ ਸ਼ਾਪ ਦੇ ਉੱਤੇ, ਜੋ ਕਿ ਠਾਕੁਰ Mobiles ਦੇ ਨਾਮ ਤੇ ਹੈ। ਭਾਜੀ ਪਿੱਛੇ ਖੜੇ ਹੋਏ ਆ। ਭਾਜੀ, ਕੀ ਗੱਲ ਹੋ ਗਈ? ਬੜਾ ਰੌਲਾ ਪਾਇਆ ਪਿਆ ਬਾਹਰ, ਕਹਿੰਦੇ ਮੋਬਾਈਲ ਇੱਕ ਲੈਣ ਜਾਂਦੇ ਆ, ਪੰਜ ਚੀਜ਼ਾਂ ਨਾਲ ਫੜਾ ਦਿੰਦੇ ਨੇ।
ਭਾਜੀ, ਆਫਰਾਂ ਹੀ ਆਪਾਂ ਇਦਾਂ ਦੇ ਦੇ ਦਿੱਤੀਆਂ ਨੇ ਜਿਹੜੇ ਸਾਰੇ ਸੁਣ ਕੇ ਹੈਰਾਨ ਹੋ ਜਾਣਗੇ, ਜਿਹਦੇ ਕਰਕੇ ਆਪਾਂ ਬਹੁਤ ਸੁਣਿਆ ਹੋਣਾ ਐਪਲ, ਵੀਵੋ, ਓਪੋ, ਰੈਡਮੀ, ਹਰ ਬ੍ਰਾਂਡ ਦੇ ਫੋਨਸ ਦੇ ਉੱਪਰ ਨਾ ਕਿਸੇ ਨੇ ਪ੍ਰੈਸ ਲਾਈ, ਕਿਸੇ ਨੇ ਕੁਝ ਲਾਇਆ, ਜਿਹਦਾ ਕੋਈ ਯੂਟਿਲਾਈਜ਼ ਨਹੀਂ ਹੈ। ਬੇਸਿਕਲੀ ਮੈਂ ਉਹ ਚੀਜ਼ਾਂ ਦੀ ਡੀਲ ਦੇਣ ਜਾ ਰਿਹਾ ਜਿਹੜੇ ਕਿ ਆਪਣੇ ਫੋਨ ਦੇ ਨਾਲ ਯੂਜ਼ ਵੀ ਹੋਏਗਾ ਔਰ ਲੋਕੀ ਖੁਸ਼ ਵੀ ਰਹਿਣਗੇ ਕਿ ਸਾਡਾ ਘੱਟੋ ਘੱਟ ਇਹਨਾਂ ਨੇ 5000 ਰੁਪਇਆ ਬਚਾਇਆ ਹੈ। ਜਿਹਦੇ ਕਰਕੇ ਕਿ ਆ ਮੈਮ ਮੇਰੇ ਕੋਲ ਖੜੇ ਨੇ, ਅੱਜ ਇਹ ਤੁਹਾਨੂੰ ਮੈਂ ਰੂਬਰੂ ਕਰਾਉਣ ਜਾ ਰਿਹਾ। ਮੇਰੇ ਕਸਟਮਰ ਨੇ, ਬਹੁਤ ਅੱਛੇ ਕਸਟਮਰ ਨੇ ਇਹ। ਸਪੈਸ਼ਲੀ ਮੇਰੇ ਕੋਲ ਹਰ ਸਾਲ ਇਹ ਯੂਕੇ ਤੋਂ ਆਉਂਦੇ ਨੇ ਔਰ ਹਰ ਸਾਲ ਮੇਰੇ ਕੋਲ ਨਾ ਨਾ ਕਰਦੇ ਵੀ ਲੱਖ ਤੋਂ 2 ਲੱਖ ਰੁਪਏ ਦੀ ਸ਼ਾਪਿੰਗ ਕਰਕੇ ਜਾਂਦੇ ਨੇ, ਜਦ ਕਿ ਅੱਜ ਇਹਨਾਂ ਨੇ ਮੇਰੇ ਕੋਲ ਇੱਕ ਆਈਫੋਨ 16 ਬਾਏ ਕੀਤਾ ਹੈ ਔਰ ਮੈਮ ਦੇ ਮੂੰਹ ਤੋਂ ਹੀ ਆਪਾਂ ਇਹਨਾਂ ਦਾ ਐਕਸਪੀਰੀਅੰਸ ਸੁਣੀਏ ਕਿ ਮੇਰੇ ਨਾਲ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਗਿਆ ਹੈ।
ਹੈਲੋ ਜੀ ਪ੍ਰਤੀਕ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਇੱਧਰ, ਮੈਂ ਆਹ ਫੋਨ ਲਿਆ ਵਾ ਆਈਫੋਨ 16, ਤੇ ਇਹਦੇ ਵਾਸਤੇ ਜਦੋਂ ਮੈਨੂੰ ਇਹਨਾਂ ਨੇ ਇੰਨੀ ਵੱਡੀ ਲਾਈਨ ਲਾਤੀ ਨਾ, ਮੈਂ ਬਹੁਤ ਹੈਰਾਨ ਹੋਈ ਤੇ ਬੜੀ ਖੁਸ਼ ਹੋਈ। ਕਹਿੰਦੇ ਆ ਸਾਰਾ ਕੁਝ ਤੁਹਾਨੂੰ ਫ੍ਰੀ ਆ ਮੈਡਮ ਨਾਲ। ਤਾਂ ਮੈਂ ਕਿਹਾ ਇਦੋਂ ਫਿਰ ਕੀ ਆ, ਅੰਨ੍ਹਾ ਕੀ ਭਾਲੇ ਦੋ ਦੋ ਅੱਖਾਂ। ਤੇ ਆਹ ਸਾਰੀਆਂ ਚੀਜ਼ਾਂ ਮੈਨੂੰ ਇਹਨਾਂ ਨੇ ਦੇਤੀਆਂ, ਨਾਲੇ ਮੈਨੂੰ ਕੌਫੀ ਵੀ ਪਿਲਾਤੀ ਹੈ। ਤੇ ਵੈਰੀ ਨਾਈਸ ਹੈ ਨਾ, ਬਹੁਤ ਸੋਹਣਾ ਇਹ ਡੀਲ ਕਰ ਰਹੇ ਆ।
ਤੇ ਇਹਦੇ ਕਰਕੇ ਹੀ ਮੈਂ ਹੁਣ ਇੱਥੇ ਹੋਰ ਵੀ ਚੀਜ਼ਾਂ ਜਿਹੜੀਆਂ ਆਪਣੇ ਫਰੈਂਡ ਨੂੰ ਵੀ ਦੱਸਣਾ ਵਾ, ਸਾਰਿਆਂ ਨੂੰ ਇੱਥੇ ਭੇਜੂੰਗੀ। ਅਸੀਂ ਜਗਰਾਉਂ ਵੱਲ ਤੋਂ ਆਏ ਹਾਂ ਇੱਥੇ ਲੁਧਿਆਣੇ, ਕਿ ਇਹਨਾਂ ਦੀ ਐਡ ਸੁਣੀ ਸੀ।
ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ਾਂ ਮੈਂ ਇਹਨਾਂ ਨੂੰ ਇਹਦੇ ਨਾਲ ਫੋਨ ਤੇ ਦਿੱਤੀਆਂ ਨੇ, ਇਹ ਆਈਫੋਨ 16, ਇਹ ਨਹੀਂ ਕਿ ਆਈਫੋਨ 16, ਤੁਸੀਂ ਕੋਈ ਵੀ ਫੋਨ ਅਗਰ ਆਈਫੋਨ ਹੋਵੇ, ਓਪੋ ਹੋਵੇ, ਕਿਸੇ ਵੀ ਬ੍ਰਾਂਡ ਦਾ ਤੁਸੀਂ ਬਾਏ ਕਰਦੇ ਹੋ, ਆਈਫੋਨ ਦੇ ਨਾਲ ਕੀ ਮੈਂ ਇਹਨਾਂ ਨੂੰ ਆਫਰ ਦਿੱਤੀ ਹੈ ਵਾਇਰਲੈਸ ਪਾਵਰ ਬੈਂਕ ਜੋ 10,000 mAh ਦਾ, ਨਾ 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 ਕਰਦੇ ਵੀ 2500 ਰੁਪਏ ਦੀ ਕੋਸਟਿੰਗ ਹੈ। ਇਹਨਾਂ ਨੂੰ ਫਲੇਅਰ ਦਾ ਸਕਰੀਨ ਗਾਰਡ ਓਰੀਜਨਲ, ਜੋ ਹਰ ਬੰਦੇ ਨੇ ਫੋਨ ਬਾਏ ਕਰਦੇ ਹੀ ਉਹਨੂੰ ਲਗਾਉਣਾ ਹੁੰਦਾ ਹੈ, ਔਰ ਇਹਦੇ ਨਾਲ ਇੱਕ ਓਰੀਜਨਲ ਆਈਕਨ ਦਾ Cover. ਔਰ ਬੇਸਿਕਲੀ ਤੁਸੀਂ 99% ਸਾਰਿਆਂ ਤੋਂ ਸੁਣਿਆ ਹੋਵੇਗਾ ਕਿ ਕੋਈ ਤੁਹਾਨੂੰ ਟਰਾਂਸਪੇਰੈਂਟ Cover ਦੇ ਰਿਹਾ, ਕੋਈ ਤੁਹਾਨੂੰ ਸਿਲੀਕੋਨ Cover ਦੇ ਰਿਹਾ, ਬਟ ਅਸੀਂ ਇਸ ਠਾਕੁਰ ਮੋਬਾਈਲ ਵਰਲਡ ਤੇ ਤੁਹਾਨੂੰ ਸਪੈਸ਼ਲੀ ਹਰ ਤਰ੍ਹਾਂ ਦਾ ਓਰੀਜਨਲ ਔਰ ਤੁਹਾਡੇ ਮਨਪਸੰਦ ਦਾ Cover ਦੇਣਾ ਹੈ। ਤੁਸੀਂ ਜਿਸ Cover ਤੇ ਹੱਥ ਰੱਖੋਗੇ, ਅਸੀਂ ਉਹੀ Cover ਤੁਹਾਨੂੰ ਦੇ ਕੇ ਭੇਜਾਂਗੇ। ਔਰ ਗਿਜ਼ਮੋਰ ਬ੍ਰਾਂਡ ਦੇ ਹੈੱਡਫੋਨਸ, ਸੈਕੰਡਰੀ ਆਪਸ਼ਨ ਇਹ ਹੈ, ਅਗਰ ਤੁਸੀਂ ਗਿਜ਼ਮੋਰ ਬ੍ਰਾਂਡ ਦਾ ਹੈੱਡਫੋਨਸ ਨਹੀਂ ਲੈਣਾ ਚਾਹੁੰਦੇ, ਤੁਸੀਂ ਪੈਟਰੋਨਿਕਸ ਬ੍ਰਾਂਡ ਦਾ ਵੀ ਤੁਸੀਂ ਲੈ ਸਕਦੇ ਹੋ ਮੇਰੇ ਕੋਲੋਂ। ਅੱਜ ਕਿ ਮੇਰੇ ਸਾਹਮਣੇ ਏਅਰਫੋਨਸ ਪਿਆ ਹੈ। ਐਂਡ ਥਰਡ ਫੋਰਥ ਥਿੰਗ ਇਹ ਹੈ ਕਿ ਲਾਸਟ ਗਿਫਟ ਇਹਦੇ ਨਾਲ ਫੋਨ ਦੀ ਮੈਂਬਰਨ। ਇਹ ਪੰਜ ਦੀਆਂ ਪੰਜ ਚੀਜ਼ਾਂ ਆਪਾਂ ਨੂੰ ਫੋਨ ਦੇ ਨਾਲ ਲਵਾਉਣੀਆਂ ਹੀ ਪੈਂਦੀਆਂ ਨੇ, ਜਿਹਦੇ ਕਰਕੇ ਕੋਸਟਿੰਗ ਆਪਾਂ ਘੱਟੋ ਘੱਟ 2500, 500, 500, 600, 550 ਦਾ ਹੈੱਡਫੋਨ, 150, 200 ਰੁਪਏ ਦੀ ਮੈਂਬਰਨ, ਜਿਹਦੇ ਕਰਕੇ ਕੋਸਟਿੰਗ ਇਹ ਹੈ ਕਿ ਆਪਾਂ ਉਹਨੂੰ 4 ਤੋਂ 5000 ਰੁਪਏ ਉੱਤੇ ਖਰਚਦੇ ਹੀ ਖਰਚਦੇ ਆ। ਅਗਰ ਮੈਂ ਵਾਇਰਲੈਸ Charger, ਹਰ ਬੰਦੇ ਦੀ ਨੀਡ ਨਹੀਂ ਹੁੰਦੀ, ਅਗਰ ਮੈਂ ਵਾਇਰਲੈਸ Charger ਕੱਢਦਾ ਤੇ 2000 ਰੁਪਇਆ ਬੰਦਾ ਖਰਚਦਾ ਹੀ ਖਰਚਦਾ ਹੈ। ਪ੍ਰੈਸਾਂ ਨਾਲੋਂ, ਸਾਰੀ ਚੀਜ਼ਾਂ ਨਾਲੋਂ ਇਹ ਚੀਜ਼ਾਂ ਤਾਂ ਗਾਇਸ ਬਹੁਤ ਵਧੀਆ ਹੈ, ਜਿਹਦੇ ਕਰਕੇ ਆਪਾਂ ਉੱਤੇ ਖਰਚਦੇ ਹੀ ਖਰਚਦੇ ਆ।
ਬਾਕੀ ਆਪਾਂ ਇਹੀ ਕਹਿ ਸਕਦੇ ਹਾਂ ਕਿ ਜਿਹੜੇ ਵੀ ਕਸਟਮਰ ਹੈ ਭਾਜੀ ਉਹਨਾਂ ਕੋਲ ਆ ਰਹੇ ਆ, ਠਾਕੁਰ ਮੋਬਾਈਲ ਵਰਲਡ ਤੇ ਆ ਰਹੇ ਆ, ਉਹਦੀ ਪੰਜੋਂ ਦੀ ਪੰਜਾਂ ਉਂਗਲਾਂ ਘਿਓ 'ਚ ਨੇ, ਕਿਉਂਕਿ ਜੋ ਚੀਜ਼ਾਂ ਭਾਜੀ ਦੇ ਰਹੇ ਨੇ ਇਹ ਰੀਅਲ ਹੈ ਕਿ ਹਾਂ ਵੀ ਜੋ ਬਾਹਰ ਆਪਾਂ ਜਾਂਦੇ ਆ, ਇਹਨਾਂ ਦਾ ਜਦੋਂ ਪ੍ਰਾਈਸ ਵਗੈਰਾ ਪਤਾ ਕਰਦੇ ਆ, ਆਪਣਾ 2,500-3,000 ਰੁਪਇਆ ਇਹਨਾਂ ਚੀਜ਼ਾਂ ਦੇ ਵਿੱਚ ਹੀ ਵੇਸਟ ਹੁੰਦਾ ਵਾ। ਬਟ ਭਾਜੀ ਉਹਨਾਂ ਨੇ ਕੀ ਆਪਣੇ ਜੋ ਲੋਕ ਹੈ, ਆਪਣੇ ਜੋ ਪੰਜਾਬੀ ਨੇ, ਉਹਨਾਂ ਬਾਰੇ ਸੋਚਿਆ ਕਿ ਹਾਂ ਇਹ ਚੀਜ਼ਾਂ ਇਹਨਾਂ ਨੇ ਜੋ ਫ੍ਰੀ ਦੇਣੀਆਂ ਸ਼ੁਰੂ ਕੀਤੀਆਂ ਨਾਲ, ਬਹੁਤ ਵੱਡਾ ਉਪਰਾਲਾ ਵਾ, ਪਰ ਭਾਜੀ ਦੇ ਲਈ ਓਕੇ ਹੈ।
Thank you.
Good luck ਜੀ, Good luck Parneet.
And ਮੈਂ ਤੁਹਾਨੂੰ ਲਾਸਟ ਜਾਂਦੇ ਹੋਏ ਇੱਕ ਹੋਰ ਚੀਜ਼ ਕਹੂੰਗਾ, ਮੇਰੇ ਕੋਲ ਜਿਹੜੇ ਬ੍ਰਾਂਡਸ ਅਵੇਲੇਬਲ ਨੇ ਔਰ ਜਿਹੜਾ ਮੇਰੇ ਕੋਲ ਸਟੋਰ ਹੈ, ਮੇਰੇ ਕੋਲ ਸਾਰੇ ਤਰ੍ਹਾਂ ਦੇ ਬ੍ਰਾਂਡਸ ਮਿਲਣਗੇ, ਜਿਹਦੇ ਵਿੱਚ Redmi ਦਾ ਬ੍ਰਾਂਡ ਮਿਲੇਗਾ ਤੁਹਾਨੂੰ, ਇਹਦੇ ਵਿੱਚ Vivo ਦਾ ਮਿਲੇਗਾ, Samsung ਦਾ ਮਿਲੇਗਾ, Oppo ਦਾ ਮਿਲੇਗਾ, Tecno ਮਿਲੇਗਾ, Itel ਮਿਲੇਗਾ, ਉਹਦੇ ਵਿੱਚ ਤੁਹਾਨੂੰ Realme ਮਿਲ ਜਾਏਗਾ, Redmi ਦੇ ਪੈਡ, Xiaomi ਦੇ ਪੈਡ, Apple ਦੇ iPad, ਤੁਹਾਨੂੰ ਹਰ ਤਰ੍ਹਾਂ ਦਾ ਮੇਰੇ ਕੋਲ ਫੋਨ, Charger, ਅਸੈਸਰੀ ਸਭ ਕੁਝ ਅਵੇਲੇਬਲ ਮਿਲੇਗਾ। ਪਲੀਜ਼ ਤੁਸੀਂ ਵਿਜ਼ਿਟ ਕਰਨਾ ਹੈ। ਵਿਜ਼ਿਟ ਆਣਾ ਕਿੱਥੇ ਹੈ? ਘੁਮਾਰ ਮੰਡੀ, ਘੁਮਾਰ ਮੰਡੀ ਚੌਕ, ਨੀਅਰ ਬਿਸਤਰੋ 226, ਐਡਜੋਇਨਿੰਗ ਬਿਸਤਰੋ 226। ਔਰ ਮੇਰੇ ਨਾਲ ਜਿਹੜੀ ਦੁਕਾਨ ਦਾ ਨਾਮ ਹੈ ਉਹ ਪੈਂਦਾ ਹੈ ਠਾਕੁਰ ਮੋਬਾਈਲ ਵਰਲਡ। ਔਰ ਮੇਰੇ ਅਨਮੋਲ ਜੀ, ਮੇਰੇ ਬ੍ਰਦਰ ਮੇਰੇ ਕੋਲ ਅੱਜ ਆਏ ਨੇ, ਮੈਨੂੰ ਬੜੀ ਹੀ ਖੁਸ਼ੀ ਹੋਈ ਕਿ ਇਹਨਾਂ ਨੇ ਮੇਰੇ ਕੋਲ ਵਿਜ਼ਿਟ ਕੀਤਾ ਹੈ ਔਰ ਮੇਰੇ ਕੋਲ ਇੰਨੇ ਵਧੀਆ ਮੇਰੇ ਕਸਟਮਰ ਖੜੇ ਨੇ ਅੱਜ, ਔਰ ਜਿਹੜੇ ਮੇਰੇ ਕੋਲ ਹਰ ਸਾਲ ਆਉਂਦੇ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦਾ।
Thank you.
ਬਾਕੀ ਐਡਰੈਸ ਵਗੈਰਾ ਨੋਟ ਕਰ ਲਓ, ਤੁਹਾਨੂੰ ਮੈਂ ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹ ਸਾਰਾ ਐਡਰੈਸ ਮੈਂਸ਼ਨ ਕਰ ਦੂੰਗਾ। ਉਹਦੇ ਨਾਲ ਹੀ ਨਾਲ ਆਓ, ਵਿਜ਼ਿਟ ਕਰੋ ਔਰ ਜੋ ਸਕੀਮਾਂ ਚੱਲਦੀਆਂ ਪਈਆਂ ਉਹਨੂੰ ਹੋਰ ਜ਼ਿਆਦਾ ਉਹਦਾ ਫਾਇਦਾ ਲਵੋ। ਨਾਲੇ ਭਾਜੀ ਇੱਕ ਹੋਰ ਚੀਜ਼ ਹੈ, ਸੁਣਨ ਚ ਆ ਰਿਹਾ ਵਾ ਕਿ ਤੁਸੀਂ ਅਜੇ ਅੱਗੇ ਕੂਪਨ ਵਗੈਰਾ ਸਿਸਟਮ ਜਾਂ ਕਿਹੜਾ ਲੱਕੀ ਡਰਾਅ ਵੀ ਕੱਢਣ ਜਾ ਰਹੇ ਹੋ।
ਹਾਂ, ਅੱਜ ਤੋਂ ਸ਼ਾਮ ਤੋਂ ਅਸੀਂ ਵੈਸੇ ਇਹ ਸੋਚ ਰਹੇ ਸੀ, ਬਟ ਅੱਜ ਤੋਂ ਨਹੀਂ, ਅਸੀਂ ਇਹ ਕੱਲ ਤੋਂ ਕਰਨਾ ਜਾ ਰਹੇ ਹਾਂ, ਸੰਡੇ ਤੋਂ। ਸਾਡੇ ਕੋਲ ਕੋਈ ਵੀ ਕਸਟਮਰ ਆ ਰਿਹਾ, ਅਸੀਂ ਉਹਨਾਂ ਨੂੰ ਦੱਸ ਵੀ ਰਹੇ ਹਾਂ ਔਰ ਜਿਹੜੇ ਮੇਰੇ ਨੋਨ ਚ ਹੈ, ਮੈਂ ਉਹਨਾਂ ਨੂੰ ਮੈਸੇਜ ਵੀ ਪਾ ਰਿਹਾ। ਅਸੀਂ ਇੱਕ ਲੱਕੀ ਡਰਾ ਸ਼ੁਰੂ ਕਰਨ ਲੱਗੇ ਹਾਂ, ਜਿਹਦੇ ਵਿੱਚ ਹਰ ਕਸਟਮਰ ਸਾਡੇ ਕੋਲ ਆਏਗਾ, ਫੋਨ ਬਾਏ ਕਰੇਗਾ ਕੋਈ ਵੀ ਬ੍ਰਾਂਡ ਦਾ। ਇਹ ਨਹੀਂ ਕਿ ਉਹ 10,000 ਵਾਲਾ ਕਸਟਮਰ ਛੋਟਾ ਹੋਏਗਾ ਜਾਂ ਲੱਖ ਵਾਲਾ ਵੱਡਾ ਹੋਏਗਾ, ਅਸੀਂ ਉਹਦੇ ਪਾਵਾਂਗੇ। ਸਾਡੇ ਲਈ ਹਰ ਕਸਟਮਰ ਇੱਕ ਬਰਾਬਰ ਹੋਏਗਾ। ਸਾਰੇ ਕਸਟਮਰ ਦੇ ਨਾਮ ਦਾ ਇੱਕ ਕੂਪਨ ਪਏਗਾ ਔਰ ਇੱਕ ਮਹੀਨੇ ਬਾਅਦ, ਪੂਰੇ 30 ਦਿਨਾਂ ਬਾਅਦ ਅਸੀਂ ਉਹ ਕੂਪਨ ਨੂੰ ਕੱਢਾਂਗੇ। ਜਿਹਦਾ ਵੀ ਉਹ ਲੱਕੀ ਡਰਾ ਨਿਕਲਦਾ ਹੈ, ਉਹਨੂੰ ਆਈਫੋਨ 16 ਸਾਡੇ ਸਟੋਰ ਵੱਲੋਂ ਇੱਕ ਗਿਫਟ ਦਿੱਤਾ ਜਾਏਗਾ।
ਬਹੁਤ ਵੱਡੀ ਆਫਰ ਹੈ ਦੋਸਤੋ, ਤੇ ਹਰ ਕੋਈ ਨਹੀਂ ਦੇ ਸਕਦਾ। ਇਹ ਸਿਰਫ ਔਰ ਸਿਰਫ ਠਾਕੁਰ ਮੋਬਾਈਲ ਵਰਲਡ ਦੇ ਉੱਤੇ ਹੀ ਤੁਹਾਨੂੰ ਮਿਲਣ ਜਾ ਰਹੀ ਹੈ। ਆਓ, ਵਿਜ਼ਿਟ ਕਰੋ ਔਰ ਐਸੀ ਸਕੀਮ ਜੋ ਲੱਗੀਆਂ ਹੋਈਆਂ ਨੇ, ਜੋ ਇਹ ਚੱਲ ਰਹੀਆਂ ਨੇ, ਇਹਨਾਂ ਦਾ ਫਾਇਦਾ ਚੱਕੋ ਜ਼ਿਆਦਾ ਤੋਂ ਜ਼ਿਆਦਾ। ਬਾਕੀ ਭਾਜੀ, ਜਿਵੇਂ ਯੂਥ ਹੈ ਅੱਜ ਕੱਲ੍ਹ ਦੀ, ਜਿਹਦਾ ਬਹੁਤ ਘੱਟ ਸੈਲਰੀਆਂ ਹੋਣ ਕਰਕੇ ਵੀ ਕੁਝ ਕੁ ਬੰਦੇ ਆ, ਸਾਰਿਆਂ ਦੀ ਨਹੀਂ ਗੱਲ ਕਰਦੇ, ਕਿ ਉਹ ਅਫੋਰਡ ਨਹੀਂ ਕਰ ਪਾਉਂਦੇ, ਉਹਦੇ ਲਈ ਕੋਈ ਸੋਲੂਸ਼ਨ ਕੱਢਿਆ ਹੋਵੇ?
ਹਾਂ, ਉਹਨਾਂ ਲਈ ਬਹੁਤ ਵਧੀਆ ਸਾਡੇ ਕੋਲ ਸੋਲੂਸ਼ਨ ਹੈ। ਉਹਨਾਂ ਕੋਲ ਆਧਾਰ ਕਾਰਡ ਸਰਕਾਰ ਵੱਲੋਂ ਦਿੱਤਾ ਗਿਆ ਹੋਏਗਾ, ਉਹਨਾਂ ਕੋਲ ਆਪਣਾ ਪੈਨ ਕਾਰਡ ਵੀ ਹੋਏਗਾ, ਜਿਹੜੇ ਸ਼ੁਰੂ ਤੋਂ ਸੈਕੰਡਰੀ ਦੋ ਚੀਜ਼ਾਂ ਨੇ ਹਰ ਬੰਦੇ ਕੋਲ ਹੁੰਦੀਆਂ ਨੇ ਨਾ, ਕਿਉਂਕਿ ਆਪਾਂ ਇੰਡੀਆ 'ਚ ਹੈ, ਕਿਉਂਕਿ ਆਪਣੇ ਕੋਲ ਆਧਾਰ ਕਾਰਡ ਤਾਂ ਹੁੰਦਾ ਹੀ ਹੁੰਦਾ ਹੈ। ਇਸ ਕਰਕੇ ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਐਂਡ ਇੱਕ ਬੈਂਕ ਦੀ ਕਾਪੀ, ਉਹ ਤਿੰਨੇ ਚੀਜ਼ਾਂ ਲੈ ਕੇ ਸਾਡੇ ਕੋਲ ਆਓ, ਅਸੀਂ ਤੁਹਾਨੂੰ ਫੋਨ ਤੁਹਾਨੂੰ ਦੇ ਕੇ ਭੇਜਾਂਗੇ।
ਭਾਜੀ, ਇੱਕ ਤੁਹਾਡੀ ਦੂਸਰੀ ਦੁਕਾਨ ਵੀ ਆ, ਉਹ ਬਿਲਕੁਲ ਸਾਹਮਣੇ ਦਿਖ ਰਹੀ ਹੈ। ਇੱਕ ਵਾਰੀ ਦਿਖਾ ਦਿਓ ਸਾਹਮਣੇ ਦੁਕਾਨ, ਰਾਧੇ ਕ੍ਰਿਸ਼ਨਾ ਕਰਕੇ ਹੈ। ਤੇ ਇੱਕ ਵਾਰੀ ਸਾਨੂੰ ਇੱਥੇ ਵੀ ਲੈ ਕੇ ਚੱਲੋ, ਕਾਫੀ ਸੋਹਣੀ ਸੋਹਣੀ ਚੀਜ਼ਾਂ ਨੇ ਕਿ ਅਲੱਗ ਟਾਈਪ ਦੀਆਂ ਦੇਖਣ ਨੂੰ ਮਿਲ ਰਹੀਆਂ ਆਪਾਂ ਨੂੰ। ਆਪਾਂ ਚੱਲਦੇ, ਉੱਥੇ ਵੀ ਚੱਲਦੇ ਇੱਕ ਵਾਰੀ।
ਆ ਜਾਓ।
ਸੋ ਗਾਇਸ, ਚਲੋ ਚੱਲਦੇ ਆਪਾਂ ਅੰਦਰ। ਭਾਜੀ ਹੋਣਾਂ ਦੀ ਸੈਕੰਡ ਸ਼ਾਪ, ਇੱਥੇ ਜਿਹੜੀ ਹੈ ਮੋਬਾਈਲ ਐਕਸੈਸਰੀ ਸਾਰੀ ਮਿਲਦੀ ਹੈ। ਆ ਜਾਓ। ਸੋ ਭਾਜੀ ਹੋਣਾਂ ਦੀ ਜਿਹੜੀ ਸੈਕੰਡ ਸ਼ਾਪ ਹੈ ਦੋਸਤੋ, ਉਹ ਆ ਵਾ। ਸਰ, ਨਮਸਕਾਰ ਜੀ।
और कैसे हो सर?
ਬਹੁਤ ਵਧੀਆ ਸਰ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਿਲਕੁਲ।
ਗਾਇਸ, ਪ੍ਰਤੀਕ ਭਾਜੀ ਦੇ ਫਾਦਰ ਸਾਹਿਬ, ਫੁੱਲ ਸਪੋਰਟਿਵ ਪਰਸਨ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਭਾਜੀ ਹੋਣੀ ਇੱਥੇ ਤੱਕ ਪਹੁੰਚੇ ਨੇ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, Burning high, feel the heat.
So guys, ਆਪਾਂ ਭਾਜੀ ਉਹਨਾਂ ਦੀ ਦੂਸਰੀ ਸ਼ਾਪ ਦੇ ਉੱਤੇ ਐਂਟਰ ਕਰ ਚੁੱਕੇ ਹਾਂ।
ਇਹ ਵਿਦਆਊਟ ਨੋਇਸ ਕੈਂਸਲੇਸ਼ਨ ਵਾਲੇ, ਇਹ ਕੈਂਸਲੇਸ਼ਨ ਵਾਲੇ ਹੈ।
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੱਦਾਂ ਪ੍ਰੀਮੀਅਮ ਦੇ ਵਿੱਚ ਜਿਹੜੇ ਆ Cover ਉਹ ਲੱਗੇ ਹੋਏ ਨੇ।
ਕਲਾਸ ਹੈ, ਜਿੱਦਾਂ ਐਪਲ ਨੇ ਸੇਮ ਵੀਡੀਓ ਵਗੈਰਾ ਜਿਹੜੀ ਵੀ ਇਹਦੇ ਵਿੱਚ ਆਉਂਦੀ ਹੈ ਨਾ, ਉਹਦੇ ਵਿੱਚ ਸਾਰੇ ਮਾਈਕ ਇਹ ਉਹ ਐਨ ਕਲੀਅਰ ਕਲੀਅਰ ਸਾਊਂਡ ਆਉਂਦੀ ਹੈ, ਬਹੁਤ ਕਲਾਸ ਹੈਡਫੋਨਸ ਨੇ।
ਭਾਜੀ ਹਣੀ ਬਿਜ਼ੀ ਨੇ, ਉਹ ਕਸਟਮਰ ਦੇ ਨਾਲ ਬਿਜ਼ੀ ਨੇ, ਕਸਟਮਰ ਆਏ ਹੋਏ ਆ। ਜਿੰਨੀ ਵਾਰ ਵੀ ਆਪਾਂ ਆਨੇ ਆ, ਭਾਜੀ ਉਹਨਾਂ ਕੋਲ ਰਸ਼ ਹੀ ਪਿਆ ਹੁੰਦਾ ਵਾ। ਚਲੋ ਆਓ, ਭਾਜੀ ਉਹਨਾਂ ਕੋਲ ਅੰਦਰ ਹੀ ਚੱਲਦੇ ਆ।
ਤੇ ਕਿੰਨੀ ਦੀ ਰੇਂਜ ਹੋਊਗੀ?
ਇਹ ਆਪਾਂ ਨੂੰ ਪੈਂਦੇ ਆ ਸਿਰਫ ਔਰ ਸਿਰਫ 700 ਰੁਪਏ ਦੇ,
ਬਹੁਤ ਵਧੀਆ।
700 ਰੁਪਏ ਦੇ
ਇਹਦੀ ਕੁਆਲਿਟੀ ਬੜੀ ਵਧੀਆ, ਮੈਂ ਪਿਛਲੀ ਵਾਰੀ ਵੀ ਲੈ ਕੇ ਗਿਆ ਸੀ।
ਭਾਜੀ ਜਿੰਨੀ ਵਾਰ ਉਹਨੇ ਰਸ਼ ਹੀ ਪਾਈ ਰੱਖਿਆ ਕਰੋ।
ਬਸ।
ਆਪਣੇ ਪ੍ਰਤੀਕ ਭਾਜੀ, ਤੁਸੀਂ ਪਹਿਲੀ ਸ਼ਾਪ ਤੇ ਤਾਂ ਦੇਖਿਆ ਹੀ ਸੀ, ਹੁਣ ਸੈਕੰਡ ਸ਼ਾਪ ਦੇ ਉੱਤੇ ਵੀ ਪੂਰਾ ਰਸ਼ ਰਹਿੰਦਾ। ਭਾਈ ਦੀ ਡੀਲਿੰਗ ਇਹ ਕਲਾਸ ਹੈ, ਕਸਟਮਰ ਪੂਰਾ ਸੈਟੀਸਫਾਈਡ ਹੋ ਕੇ ਆਉਂਦਾ ਵਾ। ਭਾਜੀ ਹਣੀ ਖੜੇ ਨੇ। ਭਾਜੀ, ਆਪਾਂ ਕਿੱਥੋਂ ਆਏ ਆ?
ਮੈਂ ਭਾਜੀ ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਆਇਆ ਵੀਰਾ। ਵੀਰਾ, ਕੀ ਲੈਣ ਆਏ ਆਪਾਂ ਇੱਧਰ?
ਏਅਰਪੋਰਟਸ ਮੈਂ ਨਾ ਪਿਛਲੀ ਵਾਰੀ ਲੈ ਕੇ ਗਿਆ ਸੀਗਾ ਇਹ ਵਾਲੇ ਏਅਰਪੋਰਟਸ, ਤੇ ਕਹਿੰਦੇ ਮੇਰਾ ਜਿਹੜਾ ਭਰਾ ਹੈ ਉਹਨੇ ਮੇਰੇ ਏਅਰਪੋਰਟਸ ਹੀ ਮਾਰ ਲਏ, ਹੁਣ ਮੈਨੂੰ ਨਵੇਂ ਲੈਣੇ ਪੈਣੇ ਆ, ਕਿਉਂਕਿ ਕੁਆਲਿਟੀ ਇਹਦੀ ਬਹੁਤ ਵਧੀਆ ਵਾ, ਕਿਉਂਕਿ ਇਹਦੀ ਜਿਹੜੀ ਇੱਕ ਹੁੰਦਾ ਨਾ ਐਪਲ ਦੀ ਮਤਲਬ ਕੰਪੀਟੀਸ਼ਨ ਚ ਹੈਗਾ, ਤੇ ਉਹ ਇਹ ਵਾਲਾ ਹੈਗਾ ਵਾ।
ਦੋਸਤੋ,
ਨੋਇਸ ਕੈਂਸਲੇਸ਼ਨ ਐਵਰੀਥਿੰਗ
ਬਹੁਤ
ਬਾਕੀ ਆਪਣੇ
is.
ਵਧੀਆ।
ਪੰਜਾਬੀ ਭਰਾ ਤਾਂ ਚੰਗੀ ਤਰ੍ਹਾਂ ਸਮਝ ਹੀ ਗਏ ਹੋਣੇ, ਜਦੋਂ ਛੋਟੇ ਭਰਾ ਵੱਡੇ ਭਰਾ ਹੁੰਦੇ ਜਾਂ ਦੋਸਤ ਹੁੰਦੇ, ਏਅਰਪੋਰਟ ਤਾਂ ਆਪਣੇ ਮਾਰ ਹੀ ਲੈਂਦੇ ਨੇ।
ਬੇਸਿਕਲੀ ਕੀ ਹੈ, ਇਹ ਏਅਰਪੋਰਟਸ ਦੇ ਵਿੱਚ ਨਾ ਐਪਲ ਦੇ ਏਅਰਪੋਰਟਸ ਆਉਂਦੇ ਨੇ, ਸੇਮ ਉਸੇ ਤਰ੍ਹਾਂ ਨੇ, ਨੋਇਸ ਕੈਂਸਲੇਸ਼ਨ ਹੈ, ਐਵਰੀਥਿੰਗ ਹੈ। ਔਰ ਇਹ ਏਅਰਪੋਰਟਸ ਜਿਹੜੀ ਪ੍ਰਾਈਸ ਅਸੀਂ ਦਿੰਦੇ ਆ, ਉਹ ਦਿੰਦੇ ਆ 1000 ਰੁਪਏ ਦੀ ਸਿਰਫ। ਔਰ ਇਸ ਕਰਕੇ ਮੇਰੇ ਭਰਾ ਦੂਰੋਂ ਦੂਰੋਂ ਮੇਰੇ ਕੋਲ ਜੁੜੇ ਹੋਏ ਨੇ ਔਰ ਦੂਰੋਂ ਦੂਰੋਂ ਆਉਂਦੇ ਨੇ ਕਿ ਭਾਜੀ ਤੁਸੀਂ ਇੱਦਾਂ ਇੱਦਾਂ ਦੀ ਸਾਨੂੰ ਆਈਟਮਾਂ ਲੱਭ ਲੱਭ ਕੇ ਦਿੰਦੇ ਹੋ ਜਿਹੜੀ ਸਾਨੂੰ ਪੂਰੇ ਸ਼ਹਿਰ ਦੇ ਵਿੱਚ ਨਹੀਂ ਮਿਲਦੀਆਂ।
ਬਾਕੀ ਤੁਸੀਂ ਇੱਕ ਵਾਰੀ ਪਿੱਛੇ ਦੇਖ ਸਕਦੇ ਹੋ, ਜਿਹੜੇ ਆਪਣੇ Cover ਹੈ ਸਾਰੇ ਜਿਵੇਂ ਕਹਿ ਦਈਏ ਲਗਜ਼ਰੀ Cover ਜਿਨ੍ਹਾਂ ਨੂੰ ਕਹਿ ਦਿੰਦੇ, ਉਦਾਂ ਦੇ ਆ, ਆਈਕੋਨਿਕ ਨੇ ਸਾਰੇ।
ਮੈਡਮ।
ਤੇ ਆਪਾਂ ਦੇਖ ਰਹੇ ਇੱਧਰ ਮੈਡਮ ਵੀ ਆਏ ਹੋਏ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂ
ਸਤਿ ਸ਼੍ਰੀ ਅਕਾਲ ਜੀ।
ਮੈਮ, Sacher Anmol YouTube channel ਤੋਂ।
ਹਾਂਜੀ।
ਔਰ ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਨਾਨਕਸਰ ਕਲੇਰਾ ਤੋਂ ਆਏ ਹਾਂ।
ਠੀਕ, ਨਾਨਕਸਰ ਤੋਂ ਆਏ ਆ। ਕੀ ਲੈਣ ਆਏ ਸੀ ਇੱਥੇ?
ਅਸੀਂ ਇਹ ਮੋਬਾਈਲ ਦੇ Cover ਲੈਣ ਆਏ ਹਾਂ। ਸਾਨੂੰ ਵੀ ਡਿਜ਼ਾਈਨ ਜੇ ਵਧੀਆ ਨਹੀਂ ਸੀ ਮਿਲਦੇ, ਤੇ ਅਸੀਂ ਆਹ ਡਿਜ਼ਾਈਨ ਸੋਹਣੇ ਦੇਖ ਕੇ ਸਾਨੂੰ ਪਤਾ ਲੱਗਿਆ ਸੀ ਵੀ ਰਾਧਾ ਕ੍ਰਿਸ਼ਨ ਵਾਲੇ ਤੇ ਜ਼ਿਆਦਾ ਵਧੀਆ ਮਿਲਦੇ ਆ, ਅਸੀਂ ਉੱਥੋਂ ਲੈਣ ਆਏ ਹਾਂ।
ਓਕੇ ਜੀ, ਤੁਸੀਂ ਐਡੀ ਦੂਰੋਂ ਦੀ ਇੱਥੇ ਆਏ Cover ਲੈਣ ਮੈਮ?
ਸਾਡੀ ਕੁੜੀ ਵਿਆਹੀ ਹੋਈ ਲੁਧਿਆਣੇ, ਉਹਨੇ ਬੋਲਿਆ ਸੀ ਮੰਮਾ ਉੱਥੇ ਆਓ।
ਉਹ ਕੀ ਬਾਤ ਹੈ ਜੀ। ਅੱਛਾ ਮੈਮ, ਤੁਸੀਂ ਐਡੀ ਦੂਰੋਂ ਦੀ ਇੱਥੇ ਸਿਰਫ Cover ਲੈਣ ਆਏ, ਕਿ ਉੱਥੇ Cover ਨਹੀਂ ਮਿਲਦੇ ਸੀ ਮੈਮ?
Cover ਨਹੀਂ ਮਿਲੇ, ਮਹਿੰਗੇ ਬਹੁਤ ਮਿਲਦੇ ਆ।
ਤੇ ਇੱਥੇ ਕੀ ਮਤਲਬ ਕਿ ਆਪਾਂ ਨੂੰ ਬਹੁਤ ਘੱਟ ਰੇਟ ਹੈ, ਬਹੁਤ ਫਰਕ ਹੈ ਮੈਮ।
ਇੱਥੇ ਬਹੁਤ ਫਰਕ ਹੈ। ਹਾਂਜੀ,
ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਨਾਨਕਸਰ ਤੋਂ ਮੈਮ ਸਪੈਸ਼ਲੀ Cover ਲੈਣ ਆਏ ਆ।
ਕਲੀਅਰ।
ਨਾਰਮਲੀ ਬੰਦਾ ਆਨਲਾਈਨ ਮੰਗਾ ਲੈਂਦਾ, ਇੰਨਾ ਕਿਹੜਾ ਸਸਤਾ ਮਿਲਦਾ। ਭਾਜੀ ਨੂੰ ਕਰੋ ਅੱਗੇ। ਭਾਜੀ, ਇਹ ਕੀ ਗੱਲ ਹੈ?
ਭਾਜੀ, ਜਿਹੜੇ ਇਹ ਚੀਜ਼ ਦੇ ਕਵਰਸ ਨੇ ਨਾ, Cover ਦੀ ਬੇਸਿਕਲੀ ਇੱਕ ਹਊਆ ਬਣਾਇਆ ਹੋਇਆ ਸੀ ਸਾਰੇ ਲੋਕਾਂ ਨੇ ਕਿ Cover 1500 ਰੁਪਏ, 2000 ਰੁਪਏ। ਇੱਕ ਤੁਸੀਂ ਬਲੀਵ ਕਰੋਗੇ, ਮਾਰਕੀਟ ਦੇ ਵਿੱਚ ਆਪਾਂ ਜਾਂਦੇ ਨਾ, ਆਪਾਂ 100-100 ਰੁਪਏ ਦੇ ਇੱਕ ਪਲਾਸਟਿਕ ਦੇ ਰੱਦੀ ਜੇ Cover ਆਪਾਂ ਲੈ ਕੇ ਆ ਰਹੇ ਹਾਂ। ਔਰ ਤੁਸੀਂ ਬਲੀਵ ਕਰੋਗੇ, ਆਹ Cover ਹੈ ਇੱਕ, ਆਹ Cover ਜਿਹੜਾ ਮੈਂ ਇੱਥੇ ਕਿਤੇ ਵੀ ਤੁਸੀਂ ਟਰਾਈ ਕਰੋਗੇ ਨਾ, ਕੋਈ 300 ਰੁਪਏ, ਕੋਈ 400 ਰੁਪਏ, ਭਾਜੀ ਸਿਰਫ 150 ਰੁਪਏ ਦਾ Cover ਹੈ ਇਹ।
ਇਹ 100-150 ਰੁਪਏ ਤੋਂ ਸਿਰਫ ਇਹ ਕਵਰਾਂ ਦੀ ਫੰਕੀ ਫੰਕੀ ਕਵਰਾਂ ਸਟਾਰਟਿੰਗ ਹੈ। ਆ ਬਹੁਤ ਹੈਵੀ, ਜਿਹੜਾ ਆਪਾਂ ਵੈਡਿੰਗ ਦੇ ਵਿੱਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਲੋਕੀ ਕਹਿੰਦੇ ਨੇ ਆਪਾਂ 800 ਦਾ Cover, ਹੈਵੀ Cover, ਔਰ ਇਹ 250-250 ਰੁਪਏ ਦੇ ਸਿਰਫ Cover ਨੇ। 200 ਰੁਪਏ, 150 ਰੁਪਏ, 250 ਰੁਪਏ ਦੇ, ਜਿੰਨੇ ਮਰਜ਼ੀ ਚੱਕੋ ਮੇਰੇ ਕੋਲ ਆ ਕੇ।
ਭਾਜੀ, ਆ ਵੀ ਸੇਮ ਹੀ ਰੇਟ ਹੀ ਆ?
ਸੇਮ ਭਾਜੀ, ਇਹ NY ਦਾ ਮੈਂ ਪਰਸੋਂ ਹਲੇ ਤੁਸੀਂ ਮੇਰੇ ਲਾਈਕ ਸਾਰਿਆਂ ਨੇ ਦੇਖੀ ਵੀ ਹੋਣੀ ਹੈ, ਮੈਂ ਪਰਸੋਂ ਇੱਕ ਵੀਡੀਓ ਪਾਈ ਸੀ ਕਿ ਲੋਕੀ NY ਦਾ ਓਰੀਜਨਲ ਬ੍ਰਾਂਡ ਹੈ, ਲੋਕੀ 9-900 ਰੁਪਏ, 1000-1000 ਰੁਪਏ ਦਾ Cover ਵੇਚਦੇ ਨੇ ਔਰ ਮੈਂ 900 ਰੁਪਏ 'ਚ ਦੋ Cover ਲਾਏ ਸੀ। ਔਰ ਅਗਰ ਮੇਰੀ ਜਿਹੜਾ ਵੀ ਇਹਨੂੰ ਲਾਈਕ ਕਰੇਗਾ, ਸਾਰਾ ਕੁਝ ਕਰੇਗਾ, ਔਰ ਮੈਂ ਅੱਜ ਵੀ ਕਰਨਾ, ਜਿਹੜਾ ਮੇਰੇ ਬ੍ਰਦਰ ਦੇ ਥਰੂ ਇਹਨੂੰ ਲਾਈਕ ਸਬਸਕ੍ਰਾਈਬਰ ਮੇਰੇ ਬ੍ਰਦਰ ਦਾ ਕੋਈ ਵੀ ਆਏਗਾ, ਮੈਂ ਇੱਕ ਦੋ ਨਹੀਂ, ਉਹਨੂੰ ਤਿੰਨ Cover ਵੀ ਦੇ ਕੇ ਭੇਜੂੰਗਾ।
ਨੋਟ ਕਰ ਲਓ ਦੋਸਤੋ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ, ਕਮੈਂਟਾਂ ਦੀ ਰੇਲ ਬਣਾ ਦਿਓ, ਨਾਲ ਹੀ ਲਾਈਕ ਠੋਕ ਠੋਕ ਕੇ ਕਰ ਦਿਓ, ਕਿਉਂਕਿ ਇਹਦੇ 'ਚ ਤੁਹਾਡਾ ਹੀ ਵਾਧਾ ਵਾ। ਤੁਹਾਨੂੰ ਤਿੰਨ ਤਿੰਨ Cover ਜਿਹੜੇ ਆ, ਜਿੱਦਾਂ ਆਪਾਂ ਪਤਾ ਕਰਦੇ ਆ 800, 900, 700 ਇਹ ਰੇਂਜ ਦੇ ਵਿੱਚ ਮਿਲਦੇ ਆ, ਸਿਰਫ 150 ਰੁਪਏ ਦੇ ਵਿੱਚ ਕੁਝ ਵੀ ਨਹੀਂ ਆ। ਇਦੋਂ ਵੀ ਉੱਤੇ ਉੱਤੇ ਦੇ Cover ਜਿਹੜੇ ਭਾਜੀ ਨੇ ਦੇਣੇ ਨੇ, ਭਾਜੀ ਬਹੁਤ ਸਕੀਮਾਂ ਕੱਢਦੇ ਨੇ ਨਾਲ ਦੀ ਨਾਲ, ਕਾਫੀ ਆਈਟਮਾਂ ਤੁਹਾਨੂੰ ਜੋ ਹੈ ਨਾਲ ਫ੍ਰੀ ਮਿਲਣ ਜਾ ਰਹੀਆਂ ਨੇ। ਭਾਜੀ, ਜਿਹੜੀ ਸਾਡੀ ਆਡੀਅੰਸ ਦੇਖ ਰਹੀ ਆ, ਉਹਨੂੰ ਆਣਾ ਕਿੱਥੇ ਹੋਏਗਾ?
ਆਣਾ ਕਿਤੇ ਵੀ ਨਹੀਂ ਪੈਣਾ। ਬਹੁਤ ਹਰ ਵੀਡੀਓ 'ਚ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਹਰ ਵੀਡੀਓ ਦੇ ਵਿੱਚ, ਕਿ ਤੁਸੀਂ ਕਿਤੇ ਵੀ ਨਹੀਂ ਜਾਣਾ, ਘੁਮਾਰ ਮੰਡੀ video market, opposite bistro 226, Radhe Krishna mobile world. ਔਰ ਮੇਰਾ ਨੀਚੇ ਕੰਟੈਕਟ ਨੰਬਰ ਵੀ ਦਿੱਤਾ ਜਾਏਗਾ ਔਰ ਬ੍ਰਦਰ ਨੇ ਨੀਚੇ ਲਿੰਕ ਵੀ ਮੇਰਾ ਪਾਇਆ ਹੋਏਗਾ। ਸਭ ਤੋਂ ਵਧੀਆ ਸਿੰਪਲ, ਘੁਮਾਰ ਮੰਡੀ ਬਿਸਤਰੋ 226 ਦੀ ਤੁਸੀਂ ਲੋਕੇਸ਼ਨ ਸਰਚ ਕਰੋ ਗੂਗਲ ਤੇ ਔਰ ਸਿੱਧਾ ਤੁਸੀਂ ਮੇਰੀ ਦੁਕਾਨ ਦੇ ਬਾਹਰ ਆ ਕੇ ਖੜੋਗੇ।
ਬਿਲਕੁਲ ਦੋਸਤੋ, ਤੁਸੀਂ ਐਡਰੈਸ ਵਗੈਰਾ ਨੋਟ ਕਰ ਲਓ। ਭਾਜੀ, ਇੱਕ ਇੰਸਟਾ ਪੇਜ ਵੀ ਆਪਣਾ ਦੱਸ ਦਿਓ, ਮੈਂ ਵੈਸੇ ਮੈਂਸ਼ਨ ਕਰ ਦੂੰਗਾ ਨਾਲ, ਜਿਹਦੇ 'ਚ ਉਹਨਾਂ ਨੂੰ ਪਤਾ ਚੱਲਦਾ ਰਹੇ ਕਿ ਕੀ ਕੀ ਨਵੀਂ ਵੈਰਾਈਟੀ ਜੋ ਭਾਜੀ ਦੇ ਕੋਲ ਅਵੇਲੇਬਲ ਹੋ ਰਹੀ ਹੈ।
ਹਾਂ, ਇੰਸਟਾਗ੍ਰਾਮ ਤੇ ਵੀ ਮੇਰੀ ਰਾਧੇ ਕ੍ਰਿਸ਼ਨਾ ਮੋਬਾਈਲ ਵਰਲਡ ਦੇ ਨਾਮ ਤੇ ਆਈਡੀ ਹੈ। ਉਹਦੇ ਵਿੱਚ ਵੀ ਮੇਰੀ ਆਪਣਾ ਪ੍ਰੋਪਰ ਡਿਸਪਲੇ ਰਾਧੇ ਕ੍ਰਿਸ਼ਨਾ ਮੋਬਾਈਲ ਵਰਲਡ ਦੇ ਬੋਰਡ ਦੇ ਪੂਰਾ ਐਡਰੈਸ ਦੇ ਨਾਲ ਡਿਸਪਲੇ ਦਾ ਸਾਰਾ ਲੱਗਿਆ ਹੋਇਆ ਹੈ। ਔਰ ਉਹਦੇ ਵਿੱਚ ਮੈਂ ਜਿੰਨੀ ਵੀ ਕਲੈਕਸ਼ਨ ਹੈ ਮੇਰੀ ਡੇਲੀ ਟੂ ਡੇਲੀ ਜਿੰਨੀ ਵੀ ਆਉਂਦੀ ਹੈ, ਮੈਂ ਸਾਰੀ ਉਹ ਤੇ ਅਪਡੇਟ ਕਰਦਾ ਰਹਿੰਦਾ। ਔਰ ਮੇਰੇ ਨਾਲ ਸ਼ਾਇਦ ਮੇਰੇ ਹੁਣ ਸਾਰੇ ਭੈਣ ਭਰਾ ਬਹੁਤ ਜੁੜਦੇ ਪਏ ਨੇ ਔਰ ਲਾਸਟ ਮੈਂ ਕਿੰਨੀਆਂ ਜਿੰਨੀਆਂ ਵੀਡੀਓ ਪਾਈਆਂ, ਮੈਨੂੰ ਬਹੁਤ ਪਿਆਰ ਮਿਲਿਆ ਮੇਰੀ ਆਡੀਅੰਸ ਦਾ।
ਬਾਕੀ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਸਾਡੀ ਆਡੀਅੰਸ ਨੂੰ ਇੰਨਾ ਕੁ ਮਤਲਬ ਕਿ ਪਿਆਰ ਦੇ ਨਾਲ ਨਾਲ ਇੰਨਾ ਉਹਨਾਂ ਨੂੰ ਵਧੀਆ ਗਿਫਟ ਵੀ ਦੇ ਰਹੇ ਹੋ ਔਰ ਨਾਲ ਹੀ ਨਾਲ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ Cover ਵੀ ਦੇ ਰਹੇ ਹੋ, ਕਿਉਂਕਿ ਨਾਰਮਲੀ ਬਾਹਰ ਜਾਂਦੇ ਆ ਤਾਂ ਬਹੁਤ ਛਿੱਲ ਲਹਿੰਦੀ ਹੈ ਕਵਰਾਂ ਦੇ ਵਿੱਚ, ਬਟ ਤੁਸੀਂ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ, ਅਗਰ ਕੋਈ ਮੋਬਾਈਲ ਪਰਚੇਸ ਕਰ ਰਿਹਾ, ਨਾਰਮਲੀ ਉਹਨਾਂ ਨੂੰ ਪ੍ਰੈਸਾਂ ਜਾਂ ਘੜੀਆਂ ਦੀ ਲੋੜ ਨਹੀਂ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਆ, ਭਾਜੀ ਉਹ ਪ੍ਰੋਵਾਈਡ ਕਰਾ ਰਹੇ ਨੇ ਤੇ ਬਹੁਤ
ਮੈਂ ਇਹਦੇ ਵਿੱਚ ਇੱਕ, ਸੌਰੀ, ਮੈਂ ਤੁਹਾਡੀ ਗੱਲ ਨੂੰ ਕੱਟਣਾ ਚਾਹੁੰਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਜਿਹੜਾ ਬੇਸਿਕਲੀ ਆਪਾਂ ਇੱਕ ਆਨਲਾਈਨ ਤੇ ਨਾ ਬਹੁਤ ਆਪਾਂ ਬ੍ਰਾਂਡਸ ਦੇਖਦੇ ਆ ਨਾ, ਇਹ ਮੈਟਲ ਦੇ Cover ਆਉਂਦੇ ਨੇ ਓਰੀਜਨਲ ਦੇ ਵਿੱਚ। ਆਹ ਚੀਜ਼ਾਂ ਦੇ ਵਿੱਚ ਇਹ ਬੇਸਿਕਲੀ ਓਰੀਜਨਲ 100% ਮੈਟਲ ਦੇ ਵਿੱਚ ਪਰਫਿਊਮ Cover ਹੈ। ਆਹ ਚੀਜ਼ਾਂ ਹੋ ਗਈਆਂ, ਇਹਦੇ ਵਿੱਚ ਆਈਫੋਨ ਦੇ ਆ ਕਵਰਸ ਹੋ ਗਏ। ਜਿਹੜੀ ਚੀਜ਼ ਆਨਲਾਈਨ ਅੱਜ ਦਾ ਪ੍ਰਾਈਸ ਹੈ 3499, 5499, ਬਾਊ ਜੀ ਜਦੋਂ ਮਰਜ਼ੀ ਮੇਰੇ ਕੋਲ 1000 ਤੋਂ 1500 ਰੁਪਏ ਦੇ ਵਿੱਚ ਵੀ ਜਾ ਕੇ ਤੁਸੀਂ ਮੇਰੇ ਤੋਂ ਬਾਏ ਕਰ ਸਕਦੇ ਹੋ। ਔਰ ਇਹਦੇ ਵਿੱਚ Z article, 360 degree articles, ਹਰ ਤਰ੍ਹਾਂ ਦਾ ਮੇਰੇ ਕੋਲ ਇਹਦਾ Cover ਅਵੇਲੇਬਲ ਹੈ। ਔਰ ਮੇਰੇ ਕੋਲ ਜਿਹੜਾ ਫੋਨ ਦੇ ਸਕਰੀਨ ਗਾਰਡਸ ਲੱਗਦੇ ਨੇ, 100 ਰੁਪਏ ਦਾ, 50 ਰੁਪਏ ਦਾ, 200 ਰੁਪਏ ਦਾ, 100-100 ਰੁਪਏ ਵਾਲਾ, 50-50 ਰੁਪਏ ਵਾਲਾ, 50 ਵਾਲਾ ਮੇਰੇ ਕੋਲ ਕੋਈ ਕੰਮ ਨਹੀਂ ਹੈ। ਬਟ ਅਗਰ ਤੁਸੀਂ ਮੰਗੋਗੇ ਕਿ ਮੇਰੇ ਕੋਲ ਠਾਕੁਰ ਤੇ ਆ ਕੇ ਕੁਆਲਿਟੀ ਚਾਹੀਦੀ ਹੈ, ਕੁਆਲਿਟੀ ਆਫ ਪ੍ਰੋਡਕਟ ਮੇਰੇ ਕੋਲ ਇੱਕ ਨੰਬਰ ਮਿਲੇਗਾ। ਹਾਂ, ਅਗਰ ਮੈਂ ਤੁਹਾਡੀ ਸਰਵਿਸ ਲਈ ਆਉਂਗਾ, ਮੈਂ ਟੋਟਲੀ 100% ਤੁਹਾਨੂੰ ਸਰਵਿਸ ਦਊਂਗਾ। ਔਰ ਜਿਹਦੇ ਕਰਕੇ ਕੀ ਹੈ, ਮੇਰਾ ਕੋਈ ਭੈਣ ਭਰਾ ਬੇਸ਼ੱਕ ਇੱਥੇ ਨਹੀਂ ਆ ਸਕਦਾ, ਬਾਈ ਚਾਂਸ ਉਹ ਕੰਮ ਕਰਕੇ ਬਿਜ਼ੀ ਹੁੰਦਾ, ਮੈਂ ਹੋਮ ਡਿਲੀਵਰੀ ਇਨ ਲੁਧਿਆਣਾ ਦੇ ਵਿੱਚ ਉਹ ਵੀ ਕਰਵਾ ਦੂੰਗਾ ਫ੍ਰੀ ਆਫ ਕਾਸਟ।
ਬਾਕੀ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣਾ ਕੀਮਤੀ ਸਮਾਂ ਇੰਨੇ ਕਸਟਮਰਾਂ ਦੇ ਵਿੱਚ ਵੀ ਸਾਨੂੰ ਦਿੱਤਾ।
Thank you, thank
ਔਰ ਬਾਕੀ ਆਡੀਅੰਸ ਨੂੰ ਜੇ ਵੀਡੀਓ ਵਧੀਆ ਲੱਗੀ ਤੇ ਦੱਬ ਕੇ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਓਕੇ।